ਬਾਹਰ ਲਿਖਿਆ ਹੋਇਆ ਜਿਹੜਾ ਬਰਫ਼ ਤੋਂ ਬਿਨਾ, ਉਹਦਾ ਕੀ ਚੱਕਰ ਹੈ?
ਇਹ ਨਾ ਜਿਹੜਾ ਆਪਾਂ ਦੂਜਾ ਪੀ ਰਹੇ ਹਾਂ ਵੀਰੇ ਜੂਸ ਨਾਰਮਲ, ਤੇ ਉਹਦਾ ਮੈਨੂੰ ਲੱਗਦਾ ਵੀ ਅੱਧ ਤੋਂ ਵੱਧ ਹੀ ਬਰਫ਼ ਮਿਲ ਜਾਂਦੀ ਆ ਉਹ 'ਚ ਤਾਂ, ਪਾਣੀ ਹੁੰਦਾ ਹਨਾ।
ਹਾਂ ਹਾਂ ਹਾਂ, ਪਾਣੀ ਪਾ ਬਣ ਜਾ। ਹਾਂ, ਤੇ ਫਿਰ ਜਿਵੇਂ ਲੋਕ ਠੰਡਾ ਭਾਲਦੇ ਹੋਣਗੇ, ਉਹਦਾ ਕਿਵੇਂ ਕਰਦਾ ਫਿਰ?
ਉਹ ਡੀ ਫਰਿੱਜ ਲਾਇਆ ਵਾ ਵੀਰੇ, ਡੀ ਫਰਿੱਜ 'ਚ ਗੰਨਾ ਠੰਡਾ ਕਰ ਲੈਂਦੇ ਆਪਾਂ, ਗੰਨਾ ਠੰਡਾ ਕਰ ਲੈਂਦੇ।
ਅੱਛਾ, ਗੰਨਾ ਠੰਡਾ ਕਰ ਲੈ। ਕਿਆ ਬਾਤ ਹੈ, ਬਹੁਤ ਵਧੀਆ, ਬਹੁਤ ਵਧੀਆ।
ਹਾਂ ਹਾਂ,
ਇਹ ਫਿਰ ਕਿੱਥੋਂ ਤਿਆਰ ਕਰਵਾਇਆ?
ਇਹ ਲੁਧਿਆਣੇ ਵੀਰੇ।
ਅੱਛਾ, ਕਿੰਨੇ ਕੁ 'ਚ ਤਿਆਰ ਹੋ ਗਿਆ?
ਹਾਂ, ਇਹ ਤੇ ਆਲਮੋਸਟ ਲੱਗ ਗਿਆ ਰੇ 4, 4:15 ਦੇ।
ਵੈਸੇ ਆਪਣੇ ਲੋਕ ਵੀ ਬਹੁਤ ਚੱਕਦੇ ਆ ਬੰਦੇ ਨੂੰ ਯਾਰ, ਨਾਲ ਖੜਦੇ ਆ ਹਨਾ, ਵੀ ਬਈ ਬਹੁਤ ਸੋਹਣਾ ਕੰਮ ਕਰ ਰਹੇ ਆ ਸ਼ਹਿਰ ਦੇ ਹਨਾ।
ਸ਼ਹਿਰ ਦੇ ਜ਼ਿਆਦਾ ਖੜਦੇ ਆ। ਹਾਂ, ਪਿੰਡ ਦੇ ਥੋੜੇ ਲੱਤਾਂ ਖਿੱਚਦੇ ਹੁੰਦੇ ਆ, ਸ਼ਹਿਰ ਦੇ ਬਾਂਹ ਫੜਦੇ ਆ।
ਹਾਂ ਹਾਂ, ਉਹ ਤਾਂ ਫਿਰ ਉਹਨਾਂ ਦੇ ਨਾਲ ਦਾ ਨਾ ਤੂੰ, ਤਾਂ ਕਰਕੇ ਉਹਨੂੰ ਲੱਗਦਾ ਵੀ ਇਹ ਕਿਵੇਂ ਲੈਦਾ ਕਰੀ ਜਾਂਦਾ।
ਹਾਂ, ਹੁਣ ਆਪਾਂ Msp ਨੂੰ ਰੋਈ ਜਾ ਰਹੇ ਹਾਂ ਹਨਾ, Msp ਦਿਓ ਸਾਨੂੰ, Msp ਦਿਓ, ਤੇ ਉਹ ਤਾਂ ਮਿਨੀਮਮ ਸਪੋਰਟ ਪ੍ਰਾਈਜ਼ ਆਪਾਂ MRP ਤੇ ਮੈਕਸੀਮਮ ਤੇ ਵੇਚਾਂਗੇ, ਆਪਾਂ ਮਿਨੀਮਮ ਨੂੰ ਉਹ ਕਰੀ ਜਾ ਰਹੇ ਹਾਂ ਹਨਾ।
ਹਾਂ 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 ਹਾਂ, ਕਿਆ ਬਾਤ, ਬਹੁਤ ਵਧੀਆ, ਸਹੀ ਹੈ।
ਪਤਾ ਨਹੀਂ ਆਪਾਂ ਕਿਉਂ ਸ਼ਰਮ ਕਰ ਰਹੇ ਹਾਂ ਆਪਣੀ, ਪਰ ਆਉਣਾ ਪੈਣਾ ਸਾਨੂੰ ਆਉਣ ਵਾਲੇ ਉਹ 'ਚ, ਮੈਨੂੰ ਜਿੱਥੋਂ ਤੱਕ ਲੱਗ ਰਿਹਾ।
ਤੇਰੀ ਉਮਰ ਕਿੰਨੀ ਕੁ ਹੈ?
ਮੇਰੀ 24 ਸਾਲ ਦੀ।
ਆ ਜਾ ਵੀ। ਸ਼ੁੱਧ ਤਾਜ਼ਾ ਗੰਨੇ ਦਾ ਰਸ ਬਿਨਾਂ ਬਰਫ਼ ਤੋਂ, ਕਿਆ ਬਾਤ ਹੈ। ਇਹ ਫਿਰ ਆਪ ਐਂ ਕਰ, ਤੂੰ ਅੰਦਰ ਹੀ ਖੜ ਕੇ ਬਾਹਰ ਆ ਜਾ, ਮੈਂ ਕਹਿਣਾ ਆ ਜਾ, ਬਾਅਦ ਚ ਆਪਾਂ ਅੰਦਰ ਚੱਲਦੇ ਹਾਂ, ਕੋਈ ਕਰਦੇ ਹਾਂ ਗੱਲਬਾਤ।
ਬਾਰੇ ਆ ਮੇਰੇ।
ਗੁਰਜੀਵਨ ਆ ਨਾ ਤੇਰਾ ਨਾਂ?
ਹਾਂ ਵੀਰੇ, ਗੁਰਜੀਵਨ।
ਫੇਸਬੁੱਕ ਤੇ ਮੈਂ ਜਦੋਂ ਦੇਖਿਆ, ਤੂੰ ਯਾਰ ਮੈਨੂੰ ਪਹਿਲਾਂ ਦੇਖਿਆ ਕਿੱਥੇ ਸੀਗਾ ਅਸਲ ਦੇ ਵਿੱਚ ਨਾ, ਜਦੋਂ ਆਪਣੀ ਗੱਲ ਆਖਰੀ ਕਦੋਂ ਹੋਈ ਹੈ? ਮੈਨੂੰ ਸਾਲ ਪਹਿਲਾਂ ਹੋਈ ਸੀ, ਹੈਨਾ?
ਹੋ ਗਿਆ ਉਹ, ਹਾਂ ਸਾਲ ਮੰਗ ਉੱਥੇ ਕਰਿਆ ਮਲੋ, ਹੋ ਗਿਆ ਸਾਲ।
ਹਾਂ, ਸਾਲ ਗੱਲ। ਦੋਸਤੋ, ਗੱਲ ਇਹ ਹੈ ਕਿ ਇਹ ਮੁੰਡੇ ਨੇ ਮੈਨੂੰ ਸਾਲ ਪਹਿਲਾਂ ਸੁਨੇਹਾ ਭੇਜਿਆ ਸੀ ਵੀ ਬਈ ਮੈਂ ਆਹ ਕੰਮ ਤੋਰਿਆ, ਤੇ ਬਹੁਤ ਵਧੀਆ ਗੱਲ ਆ ਜੇਕਰ ਸਾਡੇ ਮੁੰਡੇ ਇਹੋ ਜਿਹਾ ਕੰਮ ਕਰਦੇ ਆ, ਤੇ ਸਾਡਾ ਸਬੱਬ ਸਾਲ ਬਾਅਦ ਬਣਿਆ ਮਿਲਣ ਦਾ, ਹਨਾ।
ਸਾਲ ਹੋ ਗਿਆ।
ਫਿਰ ਇਹ ਦੱਸ ਵੀ ਤੂੰ ਪਹਿਲਾਂ ਉਹਦੇ ਬਾਰੇ ਦੱਸ, ਪੜ੍ਹਿਆ ਲਿਖਿਆ ਕਿੰਨਾ ਕੁ?
ਪੜ੍ਹਿਆ ਵੀਰੇ, BA ਕਰ ਰਿਹਾ ਮੈਂ, ਪੜ੍ਹਿਆ ਯੂਨੀਵਰਸਿਟੀ ਪੜ੍ਹ ਰਿਹਾ ਨਾਲ।
ਅੱਛਾ, ਕਰੀ ਜਾਂਦਾ। ਅੱਛਾ ਅੱਛਾ। ਤੇ ਫਿਰ ਘਰ ਦੇ ਕੀ ਕਰਦੇ?
ਘਰ ਦੇ ਵਾ ਖੇਤੀਬਾੜੀ ਕਰ ਰਹੇ ਨੇ।
ਅੱਛਾ, ਪਿੰਡ ਕਿਹੜਾ ਦੱਸਿਆ ਤੂੰ?
ਪਿੰਡ ਭਰਪੂਰਗੜ੍ਹ।
ਭਰਪੂਰਗੜ੍ਹ। ਤੇ ਇੱਧਰ ਕਿਵੇਂ ਗੱਲਬਾਤ ਤੈਨੂੰ ਲੱਗੀ ਵੀ ਯਾਰ ਆਹ ਵਧੀਆ ਕੰਮ?
ਪਹਿਲਾਂ ਵੀਰੇ ਸਾਲ ਅਮਲੋਹ ਕਰਿਆ ਨਾ, ਇੱਕ ਤਾਂ ਉਹ ਏਰੀਆ ਰੋਡ ਸਾਈਡ ਏਰੀਆ ਸੀਗਾ ਉਹ, ਤੇ ਕੋਈ ਐਡਾ ਖਾਸ ਸ਼ਹਿਰ ਨਹੀਂ ਹੈਗਾ।
ਅੱਛਾ
ਮੈਨੂੰ ਉੱਥੇ ਕਸਟਮਰ ਕਹੀ ਗਏ, ਕਹਿੰਦੇ ਖੰਨੇ ਕਰ, ਖੰਨੇ ਜੇ ਕਰਨਾ, ਕਹਿੰਦੇ ਵਧੀਆ ਕੰਮ ਆ।
ਅੱਛਾ।
ਤੇ ਇੱਥੇ ਕਰਿਆ, ਫਰਕ ਵੀ ਉਹਦੇ ਨਾਲੋਂ ਬਹੁਤ ਆ, ਤੇ ਉਹਦਾ ਕਸਬਾ ਜਿਹਾ ਆ ਗਿਆ ਅਮਲੋਹ ਤਾਂ, ਹਨਾ।
ਹੂੰ। ਅੱਛਾ।
ਐਵੇਂ ਲੱਗਦਾ ਪਿੰਡ ਵੀ ਉਹਦਾ ਤਾਂ ਕਈ ਬੜੇ ਨੇ ਪੰਜਾਬ ਦੇ, ਐਡਾ ਹੈ ਨਹੀਂ ਤੀ ਗੱਲ, ਹਨਾ।
ਹਾਂ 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 ਹਾਂ। ਹੂੰ
ਤੇ ਇੱਥੇ ਕਰਿਆ, ਪਹਿਲਾਂ ਉਹ ਸਾਈਡ ਸੀ, ਬਾਹਰਲੀ ਸਾਈਡ ਜਿੱਥੇ ਆਪਾਂ ਦੇਖੀ ਸੀਗੀ, ਤੇ ਰਿਸਪੌਂਸ ਬਹੁਤ ਵਧੀਆ ਇੱਥੇ ਸ਼ਹਿਰ ਦਾ।
ਹੂੰ ਹੂੰ। ਅੱਛਾ। ਤੇ ਕਿੰਨਾ ਟਾਈਮ ਹੋ ਗਿਆ ਤੂੰ ਕਰਦੇ ਨੂੰ?
ਇਹ ਕੰਮ ਨੂੰ ਆਲਮੋਸਟ 1 ਸਾਲ ਹੋ ਗਿਆ, ਤੇ ਇੱਥੇ ਤਾਂ ਇਹਨੂੰ ਹਜੇ ਮੈਨੂੰ 1 ਹਫ਼ਤਾ ਕੇ ਹੋਇਆ।
ਅੱਛਾ, ਮਤਲਬ ਜਗ੍ਹਾ ਬਦਲਤੀ ਹੁਣ।
ਹਾਂ, ਜਗ੍ਹਾ ਚੇਂਜ ਕਰੀ ਆ।
ਪਹਿਲਾਂ ਕਿਹੜੀ ਜਗ੍ਹਾ ਸੀ, ਹੁਣ ਕਿਹੜੀ ਜਗ੍ਹਾ? ਇਹ ਕਿਹੜੀ ਜਗ੍ਹਾ ਵੱਜਦੀ ਹੈ?
ਇਹ GTB ਆ ਵੀਰੇ, ਖੰਨੇ ਦਾ, ਹਾਂ ਬਾਜ਼ਾਰ ਨੂੰ ਜਾ ਰਿਹਾ ਰਸਤਾ।
ਅੱਛਾ ਅੱਛਾ
ਆਪਣਾ ਵੀ ਗੇੜਾ ਘੱਟੇ ਰਹਿੰਦਾ, ਹੁਣ ਕੰਮ ਕਰਕੇ ਆਉਣਾ ਪੈਂਦਾ।
ਅੱਛਾ ਅੱਛਾ ਅੱਛਾ।
ਹਾਂ
ਤੇ ਇਹ ਫਿਰ ਤੁਸੀਂ ਪਹਿਲਾਂ ਵੀ ਗੰਨਾ ਲਾਉਂਦੇ ਸੀ?
ਨਹੀਂ, ਗੰਨਾ ਨਹੀਂ ਸੀ ਲਾਉਂਦੇ ਵੀਰੇ। ਗੱਲ ਇਦਾਂ, ਪਹਿਲਾਂ ਨਾ ਕਣਕ ਝੋਨਾ ਲਾ ਰਹੇ ਆ, ਤੇ ਝੋਨੇ ਦੀ ਮੈਂ ਪਹਿਲਾਂ ਕਰਕੇ ਦੇਖੀ ਖੇਤੀ, ਝੋਨੇ ਤੋਂ ਮੈਨੂੰ ਲੱਗਿਆ ਵੀ ਆਪਦੇ ਪੈਰੀ ਆਪ ਕੁਹਾੜਾ ਮਾਰਨ ਵਾਲੀ ਗੱਲ ਆ, ਹਨਾ ਉਹ, ਤੇ ਮੈਨੂੰ ਠੀਕ ਨਹੀਂ ਉਹ 'ਚ ਲੱਗਿਆ ਵੀ ਬਰਬਾਦੀ ਆਪਾਂ ਕਰ ਰਹੇ ਹਾਂ ਆਪਣੇ ਇਨਵਾਇਰਮੈਂਟ ਦੀ, ਹਨਾ।
ਹੂੰ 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 ਹੂੰ। ਕਮਾਈ ਵੀ ਕੋਈ ਖਾਸ ਨਹੀਂ।
ਤੇ ਕਮਾਈ ਵੀ ਕੋਈ ਐਡੀ ਤੇ ਹੈ ਨਹੀਂ ਗੀ।
ਹੂੰ ਹੂੰ। ਫਿਰ ਫਿਰ
ਤੇ ਫਿਰ ਇੱਧਰ ਮੈਨੂੰ ਗੰਨੇ ਦਾ ਕੰਮ ਵਧੀਆ ਲੱਗਿਆ, ਤੇ ਇੱਥੇ ਹਜੇ ਮੈਂ ਫਿਲਹਾਲ ਜੂਸ ਦਾ ਕਰ ਰਿਹਾ, ਤੇ ਨਾਲ ਨਾ ਮੇਰੀ ਗੁੜ ਸ਼ੱਕਰ ਦਾ ਕਰਨ ਦੀ ਰਿਸਪੌਂਸ ਜਿਉਂ ਜਿਉਂ ਆਊਗਾ ਨਾਲ ਕਰਨ ਦੀ ਉਹ ਆ।
ਹੂੰ ਹੂੰ। ਅੱਛਾ ਅੱਛਾ।
ਹਾਂ,
ਫਿਰ ਇਹ ਗੁੜ ਕਿੱਥੇ ਤੂੰ ਆਪ ਦਾ ਕਲਾੜਾ ਕਲੂੜਾ ਲੱਗਿਆ ਹੋਇਆ?
ਆਪ ਕਰਾਂਗੇ ਵੀਰੇ ਹਜੇ, ਹਾਂ ਕਰਨਾ ਹਜੇ, ਫਿਲਹਾਲ ਇਹੀ ਕਰ ਰਿਹਾ ਮੈਂ।
ਅੱਛਾ, ਕਰਨਾ ਹਜੇ। ਸਾਲ ਹੋ ਗਿਆ ਤੈਨੂੰ ਇਹ ਕਰਦੇ ਨੂੰ।
ਇਹ ਸਾਲ ਹੋ ਗਿਆ ਵੀਰੇ।
ਹੂੰ, ਸਹੀ ਹੈ। ਆਪਾਂ ਵਿੱਚੋਂ ਵੀ ਦੇਖ ਲਈਏ ਮਾੜਾ ਜਿਹਾ।
ਵਿੱਚੋਂ ਦੇ ਰਹੇ।
ਇਹ ਫਿਰ ਕਿੱਥੋਂ ਤਿਆਰ ਕਰਵਾਇਆ?
ਇਹ ਲੁਧਿਆਣੇ ਵੀਰੇ।
ਅੱਛਾ, ਕਿੰਨੇ ਕੁ 'ਚ ਤਿਆਰ ਹੋ ਗਿਆ ਸੀ?
ਹਾਂ, ਇਹ ਤੇ ਆਲਮੋਸਟ ਲੱਗ ਗਿਆ ਰੇ 4, 4.25 ਦੇ, 5 ਕੁ ਦੇ ਆਲਮੋਸਟ।
ਅੱਛਾ, ਘਰਦਿਆਂ ਨੇ ਕਿਹਾ ਨਹੀਂ ਵੀ ਆਹ ਤੂੰ ਕੀ ਜੁਗਾੜ ਜਿਹਾ ਕਰਨ ਲੱਗਿਆ, ਵੀ ਇਹ ਤਾਂ ਕੰਮ ਔਖਾ ਹੋ ਜੂ?
ਨਹੀਂ, ਘਰਦਿਆਂ ਨੇ ਕਿਹਾ, ਘਰਦੇ ਕਹਿ ਰਹੇ ਨੇ ਤੇ ਕਹਿੰਦੇ ਸੀ ਵੈਸੇ, ਤੇ ਮਨ ਸੀ ਮੇਰਾ ਕਰਨ ਦਾ, ਕਿਉਂਕਿ ਮੈਨੂੰ ਫਿਊਚਰ ਨਹੀਂ ਦਿਖ ਰਿਹਾ।
ਹਾਂ। ਹੂੰ। ਅੱਛਾ।
ਜਿਹੜੀ ਮੇਨ ਗੱਲ ਆ, ਆਪਾਂ ਜਿਹੜੀ ਖੇਤੀ ਕਰ ਰਹੇ ਹਾਂ, ਕਣਕ ਝੋਨੇ ਦੀ ਕਰ ਰਹੇ ਹਾਂ ਨਾ, ਮੈਨੂੰ ਉਹ 'ਚ ਕੁਛ ਦਿਸ ਨਹੀਂ ਰਿਹਾ।
ਅੱਛਾ। ਹਾਂ ਹਾਂ ਹਾਂ।
ਹੁਣ ਤਾਂ ਆਪਾਂ Msp ਦਾ ਵੀ ਉਹ ਕਰੀ ਬੈਠੇ ਹਾਂ, ਅੱਗੇ ਅੱਗੇ ਮੈਨੂੰ ਲੱਗ ਰਿਹਾ ਵੀ ਕੁਛ ਖਾਸ ਫਿਊਚਰ ਹੈ ਨਹੀਂ।
ਹੂੰ
ਮੈਂ ਤਾਂ ਇੱਧਰ ਵੀ ਆਪਣੀ ਮਾਰਕੀਟ ਆਪ ਕਰਾਂ, ਮੈਨੂੰ ਥੋੜ੍ਹਾ ਜਿਹਾ ਸ਼ੌਂਕ ਸੀਗਾ ਅਤੇ ਉਹਦੇ ਕਰਕੇ ਮੈਂ ਇੱਧਰ ਆ ਗਿਆ।
ਹੂੰ ਹੂੰ ਹੂੰ। ਤੇ ਹੁਣ ਫਿਰ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਕੀ ਲੱਗਦਾ ਤੈਨੂੰ ਵੀ ਮਾਹੌਲ ਕਿੱਦਾਂ ਦਾ ਇਹਦੇ 'ਚ? ਆ ਤੇ ਦੇਖੀ ਅੰਦਰ ਚੱਲੀਏ, ਨਾਲੇ ਮੈਨੂੰ ਦਿਖਾ ਦੇਗਾ ਤੂੰ।
ਵਧੀਆ ਰਿਹਾ ਵੀਰੇ। ਦੇਖ ਦੇਖ,
ਵਰਿੰਦਰ ਤੂੰ ਉੱਧਰ ਦੀ ਆ ਜਾ, ਮੈਂ ਕਹਿਣਾ ਕਿ ਨਹੀਂ। ਚਲੋ। ਅੱਛਾ, ਤੇ ਇਹ ਬੜਾ ਬਾਹਰ ਲਿਖਿਆ ਹੋਇਆ ਜਿਹੜਾ ਬਰਫ਼ ਤੋਂ ਬਿਨਾ, ਉਹਦਾ ਕੀ ਚੱਕਰ ਹੈ?
ਇਹ ਨਾ ਜਿਹੜਾ ਆਪਾਂ ਦੂਜਾ ਪੀ ਰਹੇ ਹਾਂ ਵੀਰੇ ਜੂਸ ਨਾਰਮਲ, ਅਤੇ ਉਹਦਾ ਮੈਨੂੰ ਲੱਗਦਾ ਵੀ ਅੱਧ ਤੋਂ ਵੱਧ ਹੀ ਬਰਫ਼ ਮਿਲ ਜਾਂਦੀ ਆ ਉਹ 'ਚ, ਤਾਂ ਪਾਣੀ ਹੁੰਦਾ ਹੈ ਨਾ।
ਹਾਂ ਹਾਂ ਹਾਂ। ਪਾਣੀ ਪਾ ਬਣ ਜਾ। ਹਾਂ ਹਾਂ, ਸਹੀ ਹੈ।
ਅਤੇ ਇਹ ਨਾ ਟੇਸਟ ਨੈਚੁਰਲ ਬਣਨਾ ਇਹਦਾ, ਸਿੱਧਾ ਗੰਨੇ ਦਾ, ਅਤੇ ਬਹੁਤ ਫਰਕ ਬਹੁਤ ਕਹਿੰਦੇ ਨੇ ਕਸਟਮਰ, ਕਹਿੰਦੇ ਬਹੁਤ ਜ਼ਿਆਦਾ ਉਹ ਆ।
ਹੂੰ ਹੂੰ। ਅੱਛਾ। ਹੂੰ। ਤੇ ਫਿਰ ਜਿਵੇਂ ਲੋਕ ਠੰਡਾ ਭਾਲਦੇ ਹੋਣਗੇ, ਉਹਦਾ ਕਿਵੇਂ ਕਰਦਾ ਹੱਲ?
ਉਹ ਡੀਪ ਫਰਿੱਜ ਲਾਇਆ ਵਾ ਵੀਰੇ, ਡੀਪ ਫਰਿੱਜ 'ਚ ਗੰਨਾ ਠੰਡਾ ਕਰ ਲੈਂਦੇ ਆਪਾਂ, ਗੰਨਾ ਠੰਡਾ ਕਰ ਲੈਂਦੇ।
ਅੱਛਾ, ਗੰਨਾ ਠੰਡਾ ਕਰ ਲੈ। ਕਿਆ ਬਾਤ ਹੈ, ਬਹੁਤ ਵਧੀਆ, ਬਹੁਤ ਵਧੀਆ।
ਹਾਂ ਹਾਂ।
ਇਹ ਫਿਰ ਕਿੱਥੋਂ ਦਿਮਾਗ 'ਚ ਆਈ ਗੱਲ, ਕਿ ਕਿੱਥੋਂ ਸਿੱਖਿਆ ਸੁੱਖਿਆ?
ਇਹ ਨਾ ਅਸਲ ਮੇ ਪਹਿਲਾਂ ਵੀਰੇ ਬਾਹਰ ਦੁਬਈ ਵਗੈਰਾ 'ਚ, ਗਰਮ ਦੇਸ਼ਾਂ 'ਚ ਚੱਲਦਾ ਕੰਮ ਇਹ।
ਅੱਛਾ।
ਹਾਂ, ਅਤੇ ਉੱਧਰ ਮੁੰਡਾ ਇੱਕ ਪਹਿਲਾਂ ਆਪਾਂ ਤੋਂ ਉਹ ਉੱਧਰ ਰਹਿ ਰਿਹਾ ਸੀ, ਕੰਮ ਕੁਮ ਕਰ ਰਿਹਾ ਸੀਗਾ, ਉਹ ਦੇਖ ਕੇ ਆਇਆ ਸੀਗਾ ਉੱਧਰ, ਉਹਨੇ ਲੈ ਕੇ ਆਂਦਾ ਸੀਗਾ ਇੱਧਰ ਆਈਡੀਆ ਦੇ।
ਹੂੰ। ਅੱਛਾ।
ਮੈਂ ਪੀਂਦਾ ਰਹਿੰਦਾ ਸੀ, ਮੈਨੂੰ ਵੀ ਵਧੀਆ ਲੱਗਿਆ ਕੰਮ, ਇਹ ਵਧੀਆ ਕੰਮ ਆ।
ਅੱਛਾ, ਚਲੋ ਫਿਰ ਤਾਂ ਬਹੁਤ ਵਧੀਆ।
ਹੂੰ। ਹਾਂ, ਨਾਲੇ ਆਪਾਂ ਕਣਕ ਝੋਨੇ ਤੋਂ ਪਿੱਛੇ ਹਟ ਰਹੇ ਹਾਂ, ਜਦ ਇੱਧਰ ਨੂੰ ਆਵਾਂਗੇ।
ਹੂੰ। ਵਧੀਆ, ਠੀਕ ਪੈਸੇ ਬਣ ਜਾਂਦੇ ਆ?
ਹਾਂ, ਉਰੇ ਰਿਸਪੌਂਸ ਬਹੁਤ ਵਧੀਆ ਵੀਰੇ।
ਅੱਛਾ, ਤੇ ਹੁਣ ਤਾਂ ਘਰ ਦੇ ਠੀਕ ਹੈ ਵੀ ਚੱਲ ਮੁੰਡਾ ਕਰਦਾ ਕੰਮ?
ਹਾਂ, ਨਹੀਂ ਚਲੋ ਹਾਂ, ਵਧੀਆ ਕਹਿੰਦੇ ਕੰਮ ਲੱਗੇ ਵੇ ਆ ਆਪਣਾ। ਹਾਂ ਪਹਿਲਾਂ ਹਾਂ
ਹਾਂ, ਨਹੀਂ ਬਹੁਤ ਵਧੀਆ ਗੱਲ। ਤੇ ਕਿੰਨੇ ਕੁ ਲੋਕ ਵੈਸੇ ਆਪਣੇ ਲੋਕ ਵੀ ਬਹੁਤ ਚੱਕਦੇ ਆ ਬੰਦੇ ਨੂੰ ਯਾਰ, ਨਾਲ ਖੜਦੇ ਆ ਹਨਾ, ਵੀ ਬਈ ਬਹੁਤ ਸੋਹਣਾ ਕੰਮ ਕਰ ਰਿਹਾ ਹੈ ਸ਼ਹਿਰ ਦੇ ਹਨਾ।
ਸ਼ਹਿਰ ਦੇ ਜ਼ਿਆਦਾ ਖੜਦੇ ਆ। ਹਾਂ, ਤੇ ਪਿੰਡ ਦੇ ਥੋੜ੍ਹੇ ਲੱਤਾਂ ਖਿੱਚਦੇ ਹੁੰਦੇ ਆ, ਸ਼ਹਿਰ ਦੇ ਬਾਂਹ ਫੜਦੇ
ਹਾਂ ਹਾਂ, ਉਹ ਤਾਂ ਫਿਰ ਉਹਨਾਂ ਦੇ ਨਾਲ ਦਾ ਨਾ ਤੂੰ, ਤਾਂ ਕਰਕੇ ਉਹਨਾਂ ਨੂੰ ਲੱਗਦਾ ਵੀ ਇਹ ਕਿਵੇਂ ਲੈਦਾ ਕਰੀ ਜਾਂਦਾ ਹਨਾ।
ਹਾਂ। ਅਸਲ ਵਿੱਚ ਯਾਰ ਵੱਖਰੇ ਚੱਲਾਂਗੇ ਕਿਸੇ ਤੋਂ, ਉਹ ਫਿਰ ਹੁੰਦਾ ਨਾ ਵਿਰੋਧ ਤਾਂ
ਹਾਂ ਹਾਂ, ਸਹੀ ਗੱਲ।
ਕਿਸੇ ਨੂੰ।
ਤੂੰ ਹੁਣ ਸਾਨੂੰ ਕੱਢ ਕੇ ਵੀ ਦਿਖਾ ਯਾਰ ਇੱਥੋਂ ਰਸ।
ਕੋਈ
ਉਹ ਇੱਧਰ ਇੱਥੋਂ ਇੱਥੋਂ ਹੀ ਕਰ ਲਈ ਰਿਕਾਰਡ ਵਰਿੰਦਰ। ਅੱਛਾ, ਫਿਰ ਇਹਦੇ 'ਚ ਰੱਖ ਦਿੰਦਾ ਹੈ ਤੂੰ ਗੰਨਾ ਫਿਰ।
ਡੀਪ ਫਰਿੱਜ 'ਚ ਗੰਨਾ ਵੀਰੇ,
ਦੇਖਾ ਮਾੜਾ ਜਿਹਾ ਚੱਕਰ। ਅੱਛਾ, ਕਿਆ ਬਾਤ ਹੈ। ਇਹ ਮਸ਼ੀਨ ਫਿਰ ਕਿੱਥੋਂ ਲਿਆਂਦੀ?
ਇਹ ਲੁਧਿਆਣਾ ਵੀਰੇ।
ਅੱਛਾ।
ਹਾਂ, ਇਹਦਾ ਇਦਾਂ ਵੀ ਜਿਵੇਂ ਆਪਾਂ ਦੂਜੀ 'ਚ ਵਾਰੀ ਵਾਰੀ ਪਈ ਜਾਂਦਾ, ਇਹ 'ਚ ਇੱਕ ਇੱਕ ਕਰਾਸ 'ਚ ਸਿੰਗਲ 'ਚ ਕੱਢ ਦਿੰਦੀ ਆ।
ਅੱਛਾ,
ਹਾਂ,
ਕਿਆ ਬਾਤ। ਇਹ ਕਿੰਨਾ ਕੁ ਤੈਨੂੰ ਗੰਨਾ ਕੱਟ ਕੇ ਡੀਪ ਫਰਿੱਜ 'ਚ ਰੱਖਣਾ ਪੈਂਦਾ ਫਿਰ?
ਡੀ ਫਰਿੱਜ ਵੀਰੇ ਮੈਂ ਨਾ, ਮੈਨੂੰ ਲੱਗਦਾ ਵੀ ਫੁੱਲੇ ਕਰਨੀ ਪੈਂਦੀ ਆ ਡੀ ਫਰਿੱਜ ਉਰੇ ਤਾਂ।
ਅੱਛਾ, ਕਿਵੇਂ?
ਹਾਂ, ਫੁੱਲ ਕਰ ਲੈਣਾ, ਭਰ ਲੈਣਾ ਇਹਨੂੰ ਜਿੰਨੇ ਪੈਂਦਾ ਇਹ 'ਚ।
ਅੱਛਾ, ਤੇ ਆਥਣ ਤੱਕ ਨਿਬੜ ਜਾਂਦਾ ਖਾਣਾ?
ਲੱਗੇ ਆਲਮੋਸਟ ਵੀਰੇ ਲੱਗੇ ਜਾਂਦਾ ਸ਼ਾਮ ਤਾਈਂ ਉਰੇ, ਇੰਨਾ ਸੋਹਣਾ ਰਿਸਪੌਂਸ ਆ।
ਅੱਛਾ ਅੱਛਾ।
ਹਾਂ,
ਕਿੰਨੇ ਦਾ ਫਿਰ ਦਿੰਦਾ ਗਲਾਸ ਇੱਕ?
ਇਹ ਘੱਟ ਵਾਲਾ 30 ਰੁਪਏ ਦਾ ਇਹਦੇ ਘੱਟ ਵਾਲਾ।
ਹੈਂ? ਅੱਛਾ।
ਹਾਂ, ਤੇ ਇੱਕ ਨਾ ਇਹ 'ਚ ਮਿਕਸ ਹੋ ਕੇ ਵੀ ਬਣ ਜਾਂਦਾ ਦੂਜੇ ਫਰੂਟ ਵਗੈਰਾ 'ਚ, ਜਿਵੇਂ ਆਪਾਂ ਦੂਜਾ ਜੂਸ ਪੀਂਦੇ ਆ ਨਾ, ਉਹ 'ਚ ਚੀਨੀ ਵਗੈਰਾ ਪਾਣੀ ਪੈ ਜਾਂਦਾ।
ਹੂੰ ਹੂੰ
ਇਹ 'ਚ ਗੰਨੇ 'ਚ ਨਾ ਚੀਨੀ ਪਾਉਣ ਦੀ ਲੋੜ ਆ, ਇਹ 'ਚ ਮਿਕਸ ਹੋ ਕੇ ਬਣ ਜਾਣਾ।
ਹੂੰ। ਅੱਛਾ।
ਹਾਂ, ਉਹਦਾ ਟੇਸਟ ਬਹੁਤ ਵਧੀਆ ਬਣਦਾ।
ਤੇ ਹਾਂ, ਉਹ ਵੀ ਬਣਾਉਣਾ ਤੂੰ ਫਿਰ?
ਹਾਂ ਹਾਂ, ਉਹ ਗ੍ਰਾਈਂਡਰ 'ਚ ਮਿਕਸ ਹੋ ਜਾਂਦਾ, ਇੱਧਰੋਂ ਗੰਨਾ ਕੱਢ ਕੇ ਰਸ।
ਅੱਛਾ, ਕਿਆ ਬਾਤ, ਬਹੁਤ ਵਧੀਆ।
ਹਾਂ,
ਠੀਕ ਹੈ। ਸੰਗ ਜੀ ਨਹੀਂ ਲੱਗੀ ਫਿਰ ਤੈਨੂੰ ਪਹਿਲੀ ਵਾਰੀ?
ਨਹੀਂ, ਸੰਗ ਆਪਣੇ ਕੰਮ 'ਚ ਕਾਹਦੀ ਸੰਗ ਆ?
ਇਹ ਮੈਂ ਪੁੱਛਿਆ ਪਤਾ ਕਾਹਤੋਂ ਆ?
ਹਾਂ,
ਕਿਉਂਕਿ ਲੋਕ ਨਾ ਅਸਲ ਦੇ ਵਿੱਚ ਅੱਜ ਕੱਲ੍ਹ ਆਪਦੇ ਕੰਮ ਦੀ ਸੰਗ ਕਰਦੇ ਆ ਵੀ ਕਿਸੇ ਨੂੰ ਪਤਾ ਨਾ ਲੱਗ ਜੇ ਮੈਂ ਆਹ ਕੰਮ ਕਰੀ ਜਾਂਦਾ।
ਇਹੀ ਦੱਸਦਾ ਤੁਹਾਨੂੰ, ਬਾਹਰੇ ਜਾ ਕੇ ਕੁਛ ਕਰੀ ਜਾਣਾ।
ਹਾਂ
ਇੱਕ ਨਾ ਮੈਂ ਬਲੌਗ ਜਿਹਾ ਦੇਖ ਰਿਹਾ ਸੀਗਾ, ਤੇ ਉੱਥੇ ਨਾ ਮੁੰਡੇ ਨੇ, ਯੂਕੇ ਦਾ ਸੀਗਾ ਉਹ, ਸਾਊਥ ਹਾਲ 'ਚ ਉਹਨੇ ਲਾਈ ਵੀ ਤੀ ਕਾਟ ਆਪਣੀ ਇਹ।
ਹਾਂ ਹਾਂ। ਅੱਛਾ। ਹਾਂ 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 ਹਾਂ।
ਉਹ ਨਾ ਬਲੌਗਰ ਨੂੰ ਕਹਿੰਦਾ ਮੈਨੂੰ ਵੀਡੀਓ 'ਚ ਨਾ ਲੈ ਕੇ ਆਈ, ਵੀ ਮੈਨੂੰ ਪਿੰਡ ਦੇ ਦੇਖਣਗੇ ਵੀ ਆਹ ਕੰਮ ਉੱਧਰ ਕਰ ਰਿਹਾ।
ਅੱਛਾ। ਹਾਂ ਹਾਂ।
ਮਤਲਬ ਆਪਾਂ ਨੂੰ ਇੱਥੇ ਗੁਆਂਢੀਆਂ ਦੀ, ਪਿੰਡ ਦਿਆਂ ਦੀ ਉਹ ਕਰੀ ਜਾ ਰਹੇ ਆ, ਲੋਕਾਂ ਦੀ ਉਹ ਕਰੀ ਜਾਂਦੇ ਆਪਾਂ।
ਸੰਗ ਸ਼ਰਮ ਰਹਿੰਦੀ ਹੈ। ਹਾਂ, ਸਹੀ ਹੈ। ਹੂੰ। ਨਹੀਂ, ਮੈਂ ਕਿਹਾ ਕਈ ਵਾਰ ਐਂ ਹੁੰਦਾ ਨਾ, ਜਿਵੇਂ ਹੁਣ ਕੱਲ ਨੂੰ ਵਿਆਹ ਵੂ ਕਰਾਉਣਾ ਤੇ ਤੂੰ ਐਂ ਲੱਗੇ ਵੀ ਯਾਰ ਕੀ ਦੱਸਾਂਗੇ ਉਹਨਾਂ ਨੂੰ ਮੁੰਡਾ ਕੀ ਕਰਦਾ ਯਾਰ, ਮੁੰਡਾ ਜੂਸ ਦੂਸ ਵਾਲੀ ਰੇਹੜੀ ਲਾਉਂਦਾ ਹੈ, ਜੂਸ ਪਿਆਉਂਦਾ ਹੈ, ਹਨਾ?
ਨਹੀਂ ਨਹੀਂ, ਇਹ ਦੇਖੋ ਐਂ ਵੀ ਆ ਵੀਰੇ, ਐਂਡ ਨੂੰ ਪੈਸੇ ਨੂੰ ਇੱਜ਼ਤ ਦੇਣੀ ਆ ਦੁਨੀਆ ਨੇ, ਹਨਾ।
ਕਿਆ ਬਾਤ। ਨਹੀਂ, ਅਸਲ 'ਚ ਇਹ ਗੱਲ ਜਿਹੜੀ ਮੈਂ ਪੁੱਤ ਇੱਥੋਂ ਪੁੱਛ ਰਿਹਾ ਨਾ, ਇਹ ਕੰਮ ਆਪਦੇ ਕਰਨ ਲਈ ਤਾਂ ਜਿਗਰਾ ਚਾਹੀਦਾ, ਕੰਮ ਕੋਈ ਵੀ ਹੋਵੇ।
ਹੂੰ ਹਾਂ ਹਾਂ ਹੂੰ ਦੇ ਐਦਾਂ, ਹਾਂ ਹਾਂ ਹੂੰ ਉਹ ਬਾਤ ਐਦਾਂ ਵੀਰੇ ਦੇਖੋ, ਕੱਲ੍ਹ ਨੂੰ ਆਪਾਂ ਹਨਾ, ਅੱਜ ਆਪਾਂ ਸਟਾਰਟ ਕਰਿਆ, ਕੱਲ੍ਹ ਨੂੰ ਕੋਈ ਵੀ ਆਪਾਂ ਇੱਥੇ ਮਾਡਲ ਖੜਾ ਕਰ ਸਕਦੇ ਹਾਂ ਨਾ, ਕੁਛ ਵੀ ਆਪਾਂ ਇੱਥੇ ਸੇਲ ਕਰ ਸਕਦੇ ਹਾਂ।
ਆਪਾਂ ਗੱਲਾਂ ਨੂੰ ਬਹੁਤ ਕਹਿੰਦੇ ਆ ਲੋਕ ਵੀ ਕੰਮ ਕੋਈ ਵੀ ਹੋਵੇ ਬਹੁਤ ਕਰ ਲੈਣਾ ਚਾਹੀਦਾ, ਪਰ ਜਦੋਂ ਕਰਨ ਤੇ ਆਉਣੇ ਆ ਉਦੋਂ ਫਿਰ ਉਦੋਂ ਔਖਾ ਹੁੰਦਾ। ਹੂੰ, ਹਾਂ, ਇਹਨੂੰ ਕੁਝ ਵੀ ਵਧਾ ਸਕਦੇ ਆ।
ਮੈਂ ਆਹ ਲਿਖਿਆ ਵਾ ਮੂਹਰੇ, ਖੇਤ ਤੋਂ ਖਪਤਕਾਰ, ਸਿੱਧਾ ਡਾਇਰੈਕਟ ਸੇਲ ਆਪਾਂ ਕਰ ਸਕਦੇ ਹਾਂ ਜਦ ਆਪਣੀ ਮਾਰਕੀਟ ਬਣ ਗਈ ਹੈ ਨਾ।
ਹਾਂ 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 ਹਾਂ
ਹੁਣ ਆਪਾਂ Msp ਨੂੰ ਰੋਈ ਜਾ ਰਹੇ ਹਾਂ ਹਨਾ, Msp ਦਿਓ ਸਾਨੂੰ, Msp ਦਿਓ, ਅਤੇ ਉਹ ਤਾਂ ਮਿਨੀਮਮ ਸਪੋਰਟ ਪ੍ਰਾਈਜ਼ ਆਪਾਂ MRP 'ਤੇ ਮੈਕਸੀਮਮ 'ਤੇ ਵੇਚਾਂਗੇ, ਆਪਾਂ ਮਿਨੀਮਮ ਨੂੰ ਉਹ ਕਰੀ ਜਾ ਰਹੇ ਹਾਂ ਹਨਾ।
ਹਾਂ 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 ਹਾਂ। ਕਿਆ ਬਾਤ ਹੈ, ਬਹੁਤ ਵਧੀਆ, ਸਹੀ ਹੈ। ਆਹੋ, ਜੇ ਆਪਾਂ ਆਪਦੀ ਮੰਡੀ ਆਪ ਖੜੀ ਕਰ ਲਈਏ ਤਾਂ ਸਾਨੂੰ ਕਿਸੇ ਨੂੰ ਕਹਿਣ ਦੀ ਕੋਈ ਲੋੜ ਨਹੀਂ ਹੈ ਨਾ।
ਹਾਂ, ਪਤਾ ਨਹੀਂ ਆਪਾਂ ਕਿਉਂ ਸ਼ਰਮ ਕਰ ਰਹੇ ਹਾਂ ਆਪਣੀ, ਪਰ ਆਉਣਾ ਪੈਣਾ ਸਾਨੂੰ ਆਉਣ ਵਾਲੇ ਉਹ 'ਚ, ਮੈਨੂੰ ਜਿੱਥੋਂ ਤੱਕ ਲੱਗ ਰਿਹਾ।
ਹੂੰ, ਤੇਰੀ ਉਮਰ ਕਿੰਨੀ ਕੁ ਹੈ?
ਮੇਰੀ 24 ਕੁ ਸਾਲ ਦੀ।
ਅੱਛਾ, ਵਧੀਆ ਗੱਲ।
ਹੂੰ ਹੂੰ।
ਤੇ ਇਹ ਫਿਰ ਜੁਗਾੜ ਜਾਂ ਹੁਣ ਤੂੰ ਇੱਥੇ ਰਹਿਣ ਲੱਗ ਗਿਆ, ਇੱਥੇ ਕਾਹਤੋਂ ਰਹਿਣ ਲੱਗ ਗਿਆ?
ਨਹੀਂ, ਮੈਂ ਪਿੰਡੋਂ ਹੀ ਆਉਂਦਾ, ਗੰਨਾ ਲਿਆਉਂਦਾ ਹੁੰਦਾ ਵੀਰੇ ਪਿੰਡੋਂ।
ਅੱਛਾ
ਇਹ ਟਰੈਕਟਰ ਇੱਥੇ ਹੀ ਖੜਾ ਹੁੰਦਾ, ਉੱਥੋਂ ਕੱਢ ਲਈਦਾ।
ਅੱਛਾ। ਟਰੈਕਟਰ ਤਾਂ ਫਿਰ ਯਾਰ ਇਹ ਤਾਂ ਜਮਾ ਹੀ ਹੋ ਗਿਆ ਇੱਥੇ ਇਹਦੇ ਨਾਲ, ਹਨਾ?
ਹਾਂ, ਜਮਾਂ।
ਸਹੀ ਗੱਲ ਹੈ।
ਹੂੰ।
ਪਹਿਲਾਂ ਸੀ ਟਰੈਕਟਰ ਆਪਣੇ ਕੋਲ ਖਾਸ ਤੌਰ ਤੇ ਲਿਆ ਫਿਰ?
ਨਹੀਂ, ਪਹਿਲਾਂ ਖੇਤੀ
ਤੇ ਘਰ ਦੇ ਕਹਿੰਦੇ ਆਏ ਨਹੀਂ ਕਹਿੰਦੇ ਵੀ ਯਾਰ ਤੂੰ ਤਾਂ ਟਰੈਕਟਰ ਤੇ ਹੋਰ ਵੀ ਕੰਮ ਲੈਣੇ ਹੁੰਦੇ ਤੇ ਤੂੰ ਉੱਥੇ ਖੜਾ ਤੇ ਜਾ ਕੇ?
ਨਹੀਂ, ਘਰੇ ਵੀ ਜ਼ਿਆਦਾਤਰ ਫਿਰ ਉਹ ਤਾਂ ਹੁਣ 6 ਮਹੀਨੇ ਦੀ ਫਸਲ ਹੁੰਦੀ ਆ, 6 ਮਹੀਨੇ ਬਾਅਦ ਚਲਾਉਣਾ ਹੁੰਦਾ, ਕੱਢਣਾ ਹੁੰਦਾ, ਖੜਾ ਹੀ ਰਹਿੰਦਾ 6 ਮਹੀਨੇ।
ਉਦੋਂ ਬਾਅਦ ਲੋੜ ਨਹੀਂ ਪੈਂਦੀ ਹੈ ਨਾ। ਤੇ ਜਦੋਂ ਕੰਮ ਕਾਰ ਉਧਰ ਜ਼ਿਆਦਾ ਹੁੰਦਾ, ਜਿਵੇਂ ਹੁਣ ਵਾਢੀਆਂ ਤੇ ਚੱਲੀ ਜਾਂਦਾ, ਉਦੋਂ ਫਿਰ ਕਿਵੇਂ ਕਰਦਾ ਤੂੰ?
ਕਿੱਧਰ?
ਜਿਵੇਂ ਹੁਣ ਕੰਮ ਕਾਰ ਜ਼ਿਆਦਾ ਹੁੰਦਾ ਜਦੋਂ।
ਉਹ ਨਹੀਂ, ਉਧਰ ਫਿਰ ਘਰੇ ਆਈ ਜਿਵੇਂ ਹੁਣ ਤਾਰ ਮਿਲ ਜਾਂਦੇ ਨੇ ਟਰੈਕਟਰ, ਪਿੰਡ ਹੈਗੇ ਨੇ, ਇੱਦਾਂ ਕਰ ਲਈਦਾ।
ਅੱਛਾ ਅੱਛਾ, ਚਲੋ ਬਹੁਤ ਵਧੀਆ।
ਹੂੰ। ਲੋੜ ਪਵੇ ਮੈਂ ਪਿੰਡ ਵੀ ਲੈ ਜਾਂਦਾ, ਐਡੇ ਉਹ ਨਹੀਂ ਹੈਗੀ।
ਹੂੰ ਹੂੰ ਇੱਥੇ ਟਰੈਕਟਰ 'ਤੇ ਹੀ ਵਗ ਜਾਂਦਾ।
ਹੂੰ। ਇਕੱਲਾ ਲੈ ਜਾਈਦਾ ਟਰੈਕਟਰ।
ਹਾਂ, ਇੱਥੇ ਇਹਨੂੰ ਖੜਾ ਜਾਂਦਾ ਹੈ ਨਾ।
ਹਾਂ, ਜੇ ਲੋੜ ਕੱਲ੍ਹ ਨੂੰ ਪਵੇ ਵੀ ਫਿਰ ਵੀ ਲੈ ਜਾਈਂ।
ਇੱਥੇ ਫਿਰ ਟਿਕਾਣਾ ਕਿੱਥੇ ਰੱਖਿਆ ਹੋਇਆ ਫਿਰ ਵੀ ਜੇ ਕੋਈ ਚੀਜ਼ ਤੇਰੀ, ਕਿਉਂਕਿ ਮਹਿੰਗੀ ਚੀਜ਼ ਹੈ।
ਸੇਲ ਕਰਨ ਵੀਰੇ?
ਨਾ ਨਾ, ਆਥਣੇ ਉੱਥੇ ਖੜਾ ਕੇ ਜਾਂਦਾ
ਨਹੀਂ, ਉੱਥੇ ਹੈਗੇ ਬੰਦੇ ਦੱਸੇ ਜਾਣ ਪਛਾਣ ਦੇ ਨੇ ਬਾਜ਼ਾਰ 'ਚ।
ਅੱਛਾ ਅੱਛਾ ਅੱਛਾ, ਚਲੋ ਬਹੁਤ ਵਧੀਆ।
ਹਾਂ। ਹੂੰ।
ਇਹ ਤਾਂ ਯਾਰ ਜਿੰਨੀ ਖੁੱਲੀ ਜਗ੍ਹਾ ਹੈ, ਇਹਦੇ 'ਚ ਤਾਂ ਬਹੁਤ ਕੁਝ ਹੋਰ ਵੀ ਹੋ ਸਕਦਾ।
ਉਹ ਇਹ ਤਾਂ ਹੀ ਵੀਰੇ ਕਰਿਆ ਮੈਂ, ਵਿੱਚ ਬੰਦੇ ਕਹਿੰਦੇ ਥੋੜ੍ਹਾ ਜਿਹਾ ਬੜਾ ਵੀ ਕੱਲ੍ਹ ਨੂੰ ਆਪਾਂ ਕੁਛ ਵੀ ਇੱਥੇ ਸੇਲ ਕਰ ਸਕਦੇ।
ਜਿਵੇਂ ਹੁਣ ਤੂੰ ਆਹ ਸੈਲਫਾਂ ਸੁਲਫਾਂ ਜਿਹੀਆਂ ਬਣਾਈਆਂ ਹਨਾ, ਕਣਸਾਂ ਜਿਹੀਆਂ, ਇਹਦੇ ਤੇ ਤਾਂ ਜਿਵੇਂ ਤੂੰ ਕਹਿਣਾ ਵੀ ਗੁੜ ਤੇ ਉਹ ਸ਼ੱਕਰ ਸ਼ੱਕਰ ਵਾਲਾ ਵੀ ਵਧੀਆ ਜੁਗਾੜ ਲੱਗ ਸਕਦਾ।
ਹੂੰ ਹੂੰ। ਹਾਂ, ਕੱਲ੍ਹ ਨੂੰ ਆਪਾਂ ਕਰ ਸਕਦੇ ਹਾਂ। ਹਾਂ।
ਸਹੀ ਹੈ, ਬਹੁਤ ਵਧੀਆ।
ਹੂੰ।
ਸਹੀ ਹੈ, ਸਹੀ ਹੈ।
ਕਿੰਨੇ ਹੁਣ ਤਾਂ ਕਰ ਰਹੇ ਨੇ ਮੁੰਡੇ ਡਰੈਗਨ ਵੀ ਇੱਥੇ, ਸਾਰਾ ਕੁਛ ਇੱਥੇ ਕਰ ਰਹੇ ਨੇ ਹਨਾ, ਹੋ ਰਿਹਾ ਸਭ ਕੁਛ।
ਹੂੰ
ਇਹੀ ਜੀ ਮਿੱਟੀ ਦਾ ਕਿਤੇ ਮਿਲਣੀ ਨਹੀਂ, ਨਾ ਮੌਸਮ ਮਿਲਣਾ ਇਹੋ ਜਿਹਾ ਹਨਾ।
ਹੂੰ ਹੂੰ।
ਅਤੇ ਮੈਂ ਦੇਖਿਆ ਇੱਕ ਮੁੰਡਾ ਜਾਮਣਾ ਹੀ ਕਿੰਨੀ ਲਾਈ ਬੈਠਾ ਜਾਮਣੇ ਕਈ ਕਿੱਲਿਆਂ 'ਚ ਹਨਾ। ਕਿੰਨੇ ਕੁਛ ਵੀ ਮਾਡਲ ਆਪਾਂ ਖੜ੍ਹਾ ਕਰ ਸਕਦੇ ਹਾਂ ਆਪਣਾ, ਜੇ ਆਪਣੀ ਮਾਰਕੀਟ ਹੋਊ ਐਂਡ 'ਤੇ, ਜਾਣੀ ਮਾਰਕੀਟ 'ਤੇ ਗੱਲ ਮੁੱਕਦੀ ਆ।
ਯਾਰ YouTube ਨੇ ਨਾ ਆਪਣੇ ਮੁੰਡਿਆਂ ਨੂੰ ਸੇਧ ਬੜੀ ਦਿੱਤੀ ਹੈ ਨਾ, ਜੋ ਦੇਖ ਦੇਖ ਕੇ ਬੰਦੇ ਦੇ ਮਨ ਚ ਐਂ ਅੱਗ ਭਰਦੀ ਹੈ ਵੀ ਯਾਰ ਮੈਂ ਕਿਉਂ ਨਹੀਂ ਕਰਦਾ ਯਾਰ, ਮੈਂ ਨਹੀਂ ਸੰਗ ਮੰਨਦਾ।
ਹਾਂ। ਹਾਂ। ਹਾਂ, ਮੈਂ ਕਿਉਂ ਪਿੱਛੇ ਰਹਿ।
ਹੁਣ ਜਿਵੇਂ ਤੂੰ ਕਹੀ ਜਾਂਦਾ ਨਾ, ਬਹੁਤ ਸਾਰੇ ਲੋਕ ਆਪਾਂ ਨੂੰ ਸੁਣਦੇ ਹੋਣਗੇ ਵੀ ਸੰਗ ਨਹੀਂ ਮੰਨਣੀ ਯਾਰ, ਆਪਦਾ ਕੰਮ ਹੈ।
ਹਾਂ। ਹਾਂ। ਹਾਂ।
ਜੇ ਇੱਕ ਬੰਦਾ ਵੀ ਇਦਾਂ ਕਰ ਲੂਗਾ ਤੇ ਕਿੱਡੀ ਵਧੀਆ ਗੱਲ ਹੋਊਗੀ।
ਹਾਂ। ਪਹਿਲਾਂ ਇੱਦਾਂ ਹੀ ਮੁੰਡੇ ਨੇ ਵੀਡੀਓ ਪਾ ਦੀ, ਬਲੋਗਰ ਸੀ, ਮੇਰੇ ਕੋਲ ਆ ਗਿਆ ਬਾਹਰੋਂ, ਮੈਨੂੰ ਕਾਫੀ ਫੋਨ ਆਏ, ਕਹਿੰਦੇ ਯਾਰ ਬਹੁਤ ਵਧੀਆ, ਇੱਧਰ ਵੀ ਤਾਂ ਮੁੰਡੇ ਕਹਿੰਦਾ ਕਰਦੇ ਹੀ ਨੇ ਆ ਕੇ, ਕਹਿੰਦਾ ਤੇਰਾ ਆਪਦਾ ਕੰਮ ਆਪਦਾ ਕਰ ਰਿਹਾ ਤੂੰ।
ਹੂੰ। ਨਹੀਂ ਨਹੀਂ, ਬਹੁਤ ਵਧੀਆ ਯਾਰ, ਬਹੁਤ ਵਧੀਆ।
ਹੂੰ। ਮੈਂ ਨਾ ਵੀਰੇ ਕੁਆਲਿਟੀ ਦੇ ਸਕਾਂ ਲੋਕਾਂ ਨੂੰ ਹਨਾ, ਅਤੇ ਰਿਸਪੌਂਸ ਬਹੁਤ ਇੱਥੇ ਦਾ ਸੋਹਣਾ ਆਇਆ।
ਹੂੰ। ਅੱਛਾ, ਇਕੱਲਾ ਹੀ ਆ ਤੂੰ ਭਰਾ ਕ?
ਹੂੰ। ਹਾਂ, ਮੈਂ ਇਕੱਲਾ ਹੀ ਹੁੰਦਾ, ਸਿਸਟਰ ਨੇ ਮੈਰਿਡ ਨੇ।
ਅੱਛਾ, ਵੱਡੀ ਭੈਣ ਹੈ ਉਹ ਵਿਆਹੀ ਹੋਈ।
ਹੂੰ। ਹੂੰ।
ਸਹੀ ਹੈ, ਬਹੁਤ ਵਧੀਆ। ਚਲੋ ਬਹੁਤ ਵਧੀਆ ਯਾਰ, ਤੇ ਨਜ਼ਾਰਾ ਆਇਆ ਤੈਨੂੰ ਦੇਖ ਕੇ, ਬਹੁਤ ਵਧੀਆ ਲੱਗਿਆ ਵੀ ਮੁੰਡੇ ਖੁੰਡੇ ਆਪਣੇ ਇੰਨਾ ਸੋਹਣਾ ਕੰਮ ਕਰੀ ਜਾਂਦੇ। ਜਦੋਂ ਤੇਰਾ ਹੋਰ ਤੂੰ ਵਧਾਇਆ ਨਾ ਕੰਮ, ਤੇ ਉਦੋਂ ਮੈਨੂੰ ਦੱਸੀ, ਫਿਰ ਆਪਾਂ ਤੇਰੇ ਨਾਲ ਮੁਲਾਕਾਤ ਕਰਾਂਗੇ।
ਹੂੰ। ਕੋਈ ਗੱਲ ਨਹੀਂ, ਮੈਂ ਹਜੇ ਥੋੜ੍ਹਾ ਜਿਹਾ ਮੇਰਾ ਵੀ ਉਰੇ ਅਪਸੈਟ ਹੈਗਾ ਨਵੇਂ ਨਵੇਂ ਕਰਕੇ, ਥੋੜ੍ਹਾ ਜਿਹਾ ਹੋ ਜਾਵੇ, ਕੋਈ ਗੱਲ ਨਹੀਂ, ਕਰਾਂਗੇ।
ਹਾਂ, ਤੇਰੀ ਜਗ੍ਹਾ ਬਦਲ ਗਈ ਨਾ।
ਜਗ੍ਹਾ ਚੇਂਜ ਅੱਜ ਪਹਿਲਾਂ ਤਾਂ ਇੱਥੇ
ਉਹ ਤੇਰੀ ਜਗ੍ਹਾ ਕਿਉਂ ਬਦਲੀ, ਉਹ ਦੱਸ, ਉਹ ਬੜੀ ਸੁਣਨ ਵਾਲੀ ਗੱਲ ਹੈ, ਦੁਬਾਰੇ ਦੱਸ ਮੈਂ।
ਜਗ੍ਹਾ ਉੱਥੇ ਨਾ ਹੋਰ ਕਰ ਰਹੇ ਨੇ, ਪਤਾ ਨਹੀਂ ਆ ਮੇਰੇ ਕੋਲ ਲੈ ਕੇ ਸੁਨੇਹੇ ਜਿਹੇ ਆਈ ਜਾਂਦੇ ਤੇ ਹਾਂ ਵੀ ਅੰਦਰੋਂ ਕਿਹਾ ਇੱਥੇ ਨਹੀਂ ਲੱਗਣੀ ਹੈਗੀ।
ਅੱਛਾ, ਕੌਣ ਆਉਂਦਾ ਸੀ ਤੇਰੇ ਕੋਲੇ?
ਹਾਂ, ਫਿਰ ਮੇਰੇ ਕੋਲ ਉਹ ਦੂਜੇ ਰੇਹੜੀਆਂ ਵਾਲੇ ਆ ਰਹੇ ਸੀਗੇ ਅਤੇ
ਉਹ ਜਿਹੜੇ ਰੇਹੜੀਆਂ ਵਾਲੇ ਸੀ ਆਪਣੇ ਪੰਜਾਬੀ ਸੀਗੇ?
ਇੱਕ ਉਹਨਾਂ 'ਚੋਂ ਪੰਜਾਬੀ ਲੱਗਦੇ ਨੇ ਮੈਨੂੰ, ਦੂਆ ਵੀ ਲੱਗਦਾ ਬਾਹਰਲਾ ਲੱਗਦਾ ਇੱਕ ਯੂਪੀ ਬਿਹਾਰ, ਅਤੇ ਫਿਰ ਮੈਨੂੰ ਵੀ ਥੋੜ੍ਹਾ ਜਿਹਾ ਉਹ ਲੱਗਿਆ।
ਅੱਛਾ। ਹਾਂ। ਕੀ
ਵੈਸੇ ਮੈਂ ਹੁਣ ਕਰਿਆ ਵੀ 2 ਵਜੇ, ਜਦੋਂ 2 ਵਜੇ ਤੋਂ ਬਾਅਦ ਉੱਧਰ ਚਲੇ ਜਾਇਆ ਕਰਾਂਗੇ, ਪਰ ਹੌਲੀ ਹੌਲੀ ਪਤਾ ਲੱਗ ਜੂ ਵੀ ਉੱਥੇ ਹੁੰਦਾ 2 ਤੋਂ ਪਹਿਲਾਂ।
ਵੀ ਹਾਂ, ਪਹਿਲਾਂ ਜਿਵੇਂ ਹੁਣ ਮੰਨ ਲਓ ਹੁਣ ਪ੍ਰਾਈਵੇਟ ਮੰਡੀਆਂ ਦੇ ਵਿੱਚ ਜਿਹੜਾ ਜਾਂਦਾ ਸਮਾਨ ਵੀ ਉਹ ਮਹਿੰਗੇ ਭਾਅ ਸਾਨੂੰ ਕੇਰਾਂ ਦੇਤਾ ਤੇ ਆਪਣੇ ਲੋਕ ਉੱਧਰ ਵਗ ਗਏ ਤੇ ਆਪਣੀ ਸਰਕਾਰੀ ਮੰਡੀਆਂ ਟੁੱਟ ਗਈਆਂ।
ਹਾਂ। ਹੂੰ ਹੂੰ। ਹਾਂ। ਹੂੰ। ਟੁੱਟ ਗਿਆ।
ਉਸ ਤੋਂ ਬਾਅਦ 'ਚ ਫਿਰ ਉਹਨਾਂ ਨੇ ਆਪਦੀ ਮਰਜ਼ੀ ਕਰ ਲੈਣੀ ਹੈ ਨਾ, ਵੀ ਮਰਜ਼ੀ ਨਾਲ ਰੇਟ ਦਿੰਦੇ।
ਹੂੰ। ਹਾਂ।
ਤਾਂ ਕਰਕੇ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਨਾ ਖਾਸ ਤੌਰ ਤੇ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਇੱਕ ਇਹ ਇਕੱਠਾ ਕੰਮ ਕਰਨਾ ਪੈਣਾ ਵੀ ਅਸੀਂ ਆਪ ਦਾ ਜਿਹੜਾ ਸਮਾਨ ਸੱਲਾ ਉਹ ਜ਼ਿਆਦਾ ਬਾਹਰ ਭੇਜੀਏ ਹੈ ਨਾ, ਐਕਸਪੋਰਟ ਕਰੀਏ, ਜਾਂ ਫਿਰ ਇੱਥੇ ਇਹੋ ਜਿਹੀ ਮੰਡੀ ਤਿਆਰ ਕਰੀਏ ਤਾਂ ਜੋ ਪੰਜਾਬ ਨੂੰ ਨਾ ਬਾਹਰੋਂ ਕੋਈ ਚੀਜ਼ ਦਾਲਾਂ ਲੈਣੀਆਂ ਪੈਣ ਜਾਂ ਹੋਰ ਚੀਜ਼ਾਂ ਲੈਣੀਆਂ ਪੈਣ, ਅਸੀਂ ਇੱਥੇ ਹੀ ਮਾਰਕੀਟ ਆਪਦੀ ਬਣਾ ਸਕੀਏ।
ਹੂੰ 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 ਹੂੰ। ਹਾਂ। ਹੂੰ ਹੂੰ। ਨਹੀਂ, ਆਪਾਂ ਆਪੇ ਖਰਾਬ ਕਰਿਆ ਸਿਸਟਮ। ਪਹਿਲਾਂ ਆਪਣੇ ਬਜ਼ੁਰਗ ਤਾਂ ਮੈਨੂੰ ਲੱਗਦਾ ਕੁਛ ਲੈ ਨਹੀਂ ਤੀ ਰਹੇ, ਸਾਰਾ ਕੁਛ ਘਰੇ ਕਰ ਰਹੇ ਸੀਗੇ, ਹੈਂ।
ਸਾਰਾ ਕੁਛ ਹੀ ਸੀਗਾ, ਸਾਰਾ ਕੁਛ ਹੀ ਸੀ ਇੱਥੇ। ਯਾਰ ਹੁਣ ਤਾਂ ਪਸ਼ੂ ਨਹੀਂ ਹੈਗੇ ਲੋਕਾਂ ਦੇ ਘਰੇ, ਹੈਂ, ਦੁੱਧ ਵੀ ਮੁੱਲ ਆਉਂਦਾ।
ਨਹੀਂ ਕੱਢਤੇ। ਆਹ ਮੰਡੀ ਪਹਿਲਾਂ ਸਾਡੇ ਰਾਹ ਨਹੀਂ ਸੀ ਮਿਲਦਾ ਹੁੰਦਾ ਪਿੰਡ, ਮੈਂ ਕਹਿੰਦਾ ਇੰਨੇ ਲੰਘਦੇ ਸੀਗੇ, ਹੁਣ ਤਾਂ ਕੋਈ ਖਾਸ ਨਹੀਂ ਹੈਗਾ ਐਡਾ, ਬਹੁਤ ਫਰਕ ਪਿਆ।
ਹੂੰ ਹੂੰ ਹੂੰ। ਬਹੁਤ।
ਖਰਾਬ ਕਰ ਰਹੇ ਹਾਂ ਆਪਾਂ ਆਪਣਾ ਸਿਸਟਮ ਆਪੇ।
ਹੂੰ। ਸਕੂਲ ਵਾਲੇ ਬੜੇ ਆਉਂਦੇ ਹੋਣਗੇ ਜਵਾਕ ਫਿਰ ਤੇਰੇ ਕੋਲ?
ਨਹੀਂ, ਸਕੂਲ ਦੇ ਨਹੀਂ ਵੀਰੇ, ਸ਼ਹਿਰ ਦੇ ਹੀ ਜ਼ਿਆਦਾ ਆ ਰਹੇ ਸੀਗੇ।
ਅੱਛਾ, ਸ਼ਹਿਰ ਦੀ ਜ਼ਿਆਦਾ।
ਹੂੰ।
ਹੂੰ। ਉੱਥੇ ਲਿਖ ਕੇ ਲਾ ਦੇਣਾ ਸੀ, ਨਹੀਂ ਲੋਕ ਤੈਨੂੰ ਉੱਥੇ ਡਿੱਕੀ ਜਾਣਗੇ ਤੇ ਇਹ ਦੁਕਾਨ ਬਦਲ ਕੇ ਉੱਧਰ ਚਲੀ ਗਈ ਹੈ।
ਅੱਛਾ, ਨਹੀਂ ਇੱਦਾਂ ਕਰਾਂਗੇ, ਹੁਣ 2 ਵਜੇ ਤੋਂ ਬਾਅਦ ਉੱਧਰ ਚਲੇ ਜਾਇਆ ਕਰਾਂਗੇ।
ਹਾਂ।
ਇੱਕ ਇੱਥੇ ਜਗ੍ਹਾ ਨਹੀਂ ਨਾ ਕਿਤੇ ਵੀ ਹੈਗੀ, ਸਾਰੇ ਭਰਿਆ ਪਿਆ।
ਹੂੰ
ਉੱਥੇ ਤੂੜੀ ਵਾਲੀਆਂ ਟਰਾਲੀਆਂ ਖੜਦੀਆਂ ਹੁੰਦੀਆਂ ਸੀ, ਵੇਚਣ ਆਉਂਦੇ ਹੁੰਦੇ ਜਿਹੜੇ ਆਪਣੇ, ਉਹਨਾਂ ਨੂੰ ਉਹ ਉੱਧਰ ਲਵਾਤੀਆਂ ਪਰਾਂ ਰਾਧਾ ਉੱਧਰ ਦੂਈ ਸਾਈਡ।
ਹੂੰ ਹੂੰ। ਬਿਜਲੀ ਦਾ ਫਿਰ ਇੱਥੇ ਕਿੰਨੀਆਂ ਬੈਟਰੀਆਂ ਰੱਖੀਆਂ ਤੂੰ?
ਦੋ ਨੇ ਵੀਰੇ, ਦੋ ਤਾਂ ਚੱਲੀ ਜਾਂਦਾ।
ਚੱਲੀ ਜਾਂਦਾ ਆਥਣ ਤੱਕ ਕੱਢ ਜਾਂਦੇ
ਹੂੰ। ਹਾਂ,
ਆ? ਤੇਰਾ ਜੂਸਰ ਬਈ ਚੱਲ ਜਾਂਦਾ ਇਹਦੇ ਤੇ?
ਜੂਸਰ ਵੀ ਚੱਲੀ ਜਾਂਦਾ।
ਜਾ ਕੇ ਚਾਰਜ ਲਾ ਦਿੰਦਾ ਹੋਏਗਾ ਤੂੰ, ਹਨਾ?
ਹਾਂ, ਘਰੇ ਜਾ ਕੇ ਚਾਰ।
ਰਾਤੇ ਰਾਤ ਹੋ ਜਾਂਦੀਆਂ ਵਧੀਆ।
ਹਾਂ, ਹੋ ਜਾਂਦਾ।
ਹੂੰ।
ਕਿਆ ਬਾਤ ਹੈ ਯਾਰ, ਤੈਨੂੰ ਤਾਂ ਮਿਣਤੀ ਗਿਣਤੀ ਬੜੀ ਵਧੀਆ ਹੈ।
ਇੱਧਰ ਲੱਗ ਜਾਂਦਾ ਐਸਟੀਮੇਟ ਵੀਰੇ ਜੱਗ 'ਚ ਉਹ 'ਚ।
ਅੱਛਾ, ਕਿਆ ਬਾਤ ਹੈ, ਦੇਖੀ ਪੀ ਕੇ ਫਿਰ।
ਹਾਂ।
ਸੱਚੀ ਬਹੁਤ ਫਰਕ ਹੈ।
ਹੂੰ
ਇਹ ਨਹੀਂ ਵੀ ਤੂੰ ਕੋਲੇ ਖੜਾ ਮੈਂ ਤਾਂ ਕਹੀ ਜਾਂਦਾ, ਕਿਉਂਕਿ ਬਰਫ਼ ਹੀ ਨਹੀਂ ਪਈ ਇਹਦੇ 'ਚ ਯਾਰ ਜਮੀ, ਤੇ ਠੰਡਾ ਵੀ ਹੈਗਾ ਇਹ।
ਹੂੰ
ਐ ਨਹੀਂ ਮੈਂ ਕਹਿੰਦਾ ਵੀ ਬਹੁਤ ਚਿਲਡ ਕਹਿੰਦੇ ਜਿਹਨੂੰ ਉਹ ਹੈ, ਇੰਨੇ ਦੀ ਲੋੜ ਵੀ ਨਹੀਂ ਹੁੰਦੀ।
ਹੂੰ। ਨਹੀਂ, ਹਜੇ ਇੰਨੀ ਲੋੜ ਨਹੀਂ ਹੈਗੀ, ਫਿਰ ਮੌਸਮ ਐਡਾ ਹੈ ਨਹੀਂ ਇਹ ਤਾਂ, ਹਜੇ 2 ਤੇ ਚੱਲ ਰਹੀ ਆ ਫਿਰ।
ਹਾਂ, ਲੋੜ ਵੀ ਹੈ ਨਹੀਂ। ਅੱਛਾ, ਹੋਰ ਵੀ ਗੰਨੇ ਠੰਡੇ ਹੋ ਜਾਂਦੇ ਆ।
ਹਾਂ, ਉਹ ਨੰਬਰ ਉੱਧਰ ਵਧਾ ਦਿੰਦੇ ਆ।
ਹੂੰ, ਸਹੀ ਹੈ, ਬਹੁਤ ਵਧੀਆ। ਵੱਡਾ ਵੀ ਗਲਾਸ ਆਉਂਦਾ ਇਹਦਾ ਕਿ ਇੰਨਾ ਇਹੀ?
ਹਾਂ, ਵੱਡਾ।
ਅੱਛਾ,
ਹੂੰ।
ਸਹੀ ਹੈ। ਇਹਦਾ ਰੰਗ ਦਾ ਵੀ ਫਰਕ ਹੈ ਯਾਰ ਥੋੜਾ ਜਿਹਾ। ਇਹ ਕੀ ਕਾਰਨ ਹੋ ਸਕਦਾ? ਸੱਚੀ ਕਹਿਣਾ ਮੈਂ, ਜਿਵੇਂ ਜ਼ਿਆਦਾ ਹਰਾ ਜਿਹਾ ਨਹੀਂ ਹੈਗਾ ਨਾ,
ਰੰਗ ਦਾ ਨਾ ਉਹ ਹੈਗਾ ਫਰਕ ਇਹਦਾ।
ਹਨਾ?
ਹੂੰ। ਇਹਦਾ ਹੋਰ ਆ ਜਿਵੇਂ ਹੈ ਇਹ ਉਹ ਆ 85 ਆ।
ਆ ਵੈਰਾਈਟੀ ਕਿਹੜੀ ਹੈ? ਵੈਰਾਈਟੀ ਕਿਹੜੀ? 85 ਵਰਤੀ ਜਾਂਦੀ ਹੈ ਜ਼ਿਆਦਾਤਰ ਤਾਂ ਜੂਸ।
ਹੂੰ ਹੂੰ ਹੂੰ।
ਹੂੰ। ਜਾਨਵਰ ਜੂਨਵਰ ਵੀ ਵੈਸੇ ਇਹਨੂੰ ਖਰਾਬ ਕਰਦੇ ਆ, ਪਰ ਆਪਣੇ ਇੱਧਰ ਹੋਣੇ ਨਹੀਂ ਮਿਲਦਾ ਤੁਹਾਨੂੰ।
ਇਹ ਚੂਹਾ ਵਗੈਰਾ?
ਹੂੰ
ਹਾਂ, ਕਰਿਆ ਵਾ ਵੀਰੇ ਕਾਫੀ ਚੂਹੇ ਨੇ।
ਹੂੰ, ਕਿਉਂਕਿ ਪੋਲੀ ਹੈ ਨਾ ਵੈਰਾਈਟੀ ਥੋੜੀ ਜਿਹੀ, ਇਹ ਰੋਹ ਵਾਸਤੇ ਜ਼ਿਆਦਾ ਵਰਤੀ ਜਾਂਦੀ ਹੈ।
ਹੂੰ। ਚੂਹਾ ਜ਼ਿਆਦਾ ਬੰਦਾ। ਹਾਂ।
ਹੈਗਾ ਨਾ ਫਰਕ ਵਰਿੰਦਰ, ਹੈਨਾ? ਆ ਇਹਦੇ ਚ
ਹਾਂ, ਇਹ 'ਚ
ਬਹੁਤ ਵਧੀਆ ਯਾਰ। ਠੀਕ ਹੈ ਗੁਰਜੀਵਨ ਯਾਰ, ਬਹੁਤ ਧੰਨਵਾਦ ਤੇਰਾ। ਤੇ ਆ ਤੇਰਾ ਰਸ ਬੜਾ ਵਧੀਆ ਸੀਗਾ। ਤੇ
ਨਹੀਂ ਬਸ।
ਮੇਰੀ ਗੱਲ ਸੁਣ, ਆ ਇੱਥੇ ਮੇਰੇ ਵਰਗੇ ਤੈਨੂੰ ਫਰੀ ਹੋਣ ਲੱਗ ਗਏ ਨਾ, ਇਹ ਤਾਂ ਤੂੰ ਇਹ ਸਮਝ ਤੂੰ ਸੋਹਣਾ ਕੰਮ ਕਰੀ ਜਾਂਦਾ ਉਹਦੇ ਲਈ ਆ।
ਨਾ ਨਾ, ਨਹੀਂ ਨਹੀਂ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ ਵੀਰੇ।
ਉਹ ਮੇਰੀ ਯਾਰ ਕਮਾਲ ਕਰਦਾ ਤੂੰ।
ਨਾ ਕਾਹਨੂੰ,
ਇਹ ਮੇਰੇ ਵੱਲੋਂ ਵੈਸੇ ਹੀ ਆ, ਤੈਨੂੰ ਨਾ ਵੀ ਪਿਆਉਂਦਾ ਮੈਂ ਫਿਰ ਵੀ ਦੇ ਦੇਣੇ।
ਤੁਸੀਂ ਆਏ ਹੋ, ਹੱਦ ਕਰਦੇ ਹੋ।
ਤੇ ਹੋਰ ਫਿਰ ਕੀ ਹੋ ਗਿਆ? ਨਹੀਂ ਨਹੀਂ, ਬਹੁਤ ਵਧੀਆ। ਚੱਲ ਠੀਕ ਹੈ ਵਰਿੰਦਰ, ਫਿਰ ਚੱਲੀਏ।